ਗੁਰਬਾਣੀ ਕਹਿੰਦੀ ਹੈ, ਤੂੰ ਕਿਰਤ ਤੇ ਕਰ, ਚਿੰਤਾ ਨਾ ਕਰ। ਕਿਉਂ? ਤੇਰਾ ਜਨਮ ਹੋਇਆ ਹੈ ਤਾਂ ਤੇਰੀ ਰੋਟੀ ਦਾ ਵੀ ਜਨਮ ਹੋਇਆ ਹੈ। ਤੇਰਾ ਜਨਮ ਹੋਇਆ ਹੈ ਤਾਂ ਤੇਰੇ ਰਿਜ਼ਕ ਦਾ ਵੀ ਜਨਮ ਹੋਇਆ ਹੈ। ਬਲਕਿ ਗੁਰਬਾਣੀ ਇੰਜ ਕਹਿੰਦੀ ਹੈ, ਤੇਰਾ ਜਨਮ ਬਾਅਦ ਦੇ ਚ ਹੋਇਆ ਹੈ, ਤੇਰੇ ਰਿਜ਼ਕ ਦਾ ਜਨਮ ਪਹਿਲੇ ਹੋਇਆ ਹੈ। ਪਹਿਲੇ ਦੇਤੇ ਰਿਜ਼ਕ ਸੰਬਾਹਾ, ਪਾਛੇ ਦੇਤੇ ਜੰਤ ਉਪਾਹਾ। ਪਹਿਲੇ ਪਰਮਾਤਮਾ ਰਿਜ਼ਕ ਬਣਾ ਦਿੰਦਾ ਹੈ, ਫਿਰ ਉਹ ਜੀਵ ਨੂੰ ਜਨਮ ਦਿੰਦਾ ਹੈ। ਇਹਦੇ ਉੱਤੇ ਉਦਾਹਰਣ ਚਾਹੀਦਾ ਹੈ, ਇਹਦੇ ਉੱਤੇ ਦਲੀਲ ਚਾਹੀਦੀ ਹੈ। ਪ੍ਰਥਮੇ ਮਾਖਨ ਪਾਛੇ ਦੂਧ, ਮੈਲੂ ਕੀਨੋ ਸਾਬਨ ਸੋਧ। ਇਹਨੂੰ ਈਰਾਨੀ ਸੂਫੀ ਸੰਤ ਸਾਦੀ ਨੇ ਬੜੇ ਆਲਮਾਨਾ ਢੰਗ ਨਾਲ ਖੋਲ੍ਹਿਆ, ਬੜੇ ਧਿਆਨ ਨਾਲ ਸੁਣਨਾ। ਸਾਦੀ ਕਹਿੰਦਾ ਹੈ, ਗਮੇ ਰੋਜ਼ੀ ਮਖੁਰ, ਹੋਰ ਤੂੰ ਕੋਈ ਗਮ ਕਰਨਾ ਹੈ ਤੇ ਕਰ ਲੈ, ਰੋਜ਼ੀ ਦਾ ਗਮ ਨਾ ਕਰੇ। ਗੁਰੂ ਨਾਨਕ ਦੇਵ ਜੀ ਮਹਾਰਾਜ ਐਲਾਨੀਆ ਕਹਿੰਦੇ, ਨਾ ਕਰ ਚਿੰਤ, ਚਿੰਤਾ ਹੈ ਕਰਤੇ। ਤੂੰ ਕਿਉਂ ਕਰਦਾ ਹੈ? ਤੂੰ ਉਹਦਾ ਚਿੰਤਨ ਕਰ, ਤੇਰੀ ਚਿੰਤਾ ਤੇ ਰੱਬ ਕਰਦਾ ਹੀ ਹੈ। ਸੋ ਕਰਤਾ ਚਿੰਤਾ ਕਰੇ, ਜਿਨ ਉਪਾਇਆ ਜਗ। ਜਿਹਨੇ ਇਹ ਬ੍ਰਹਿਮੰਡ ਬਣਾਇਆ, ਸੰਸਾਰ ਬਣਾਇਆ, ਉਹਨੂੰ ਚਿੰਤਾ ਕਰਨ ਦੇ, ਔਰ ਉਹ ਚਿੰਤਾ ਕਰਦਾ ਹੈ। ਮਹਾਰਾਜ ਕਹਿੰਦੇ, ਤੇਰੀ ਚਿੰਤਾ ਪਰਮਾਤਮਾ ਨੂੰ ਹੈ, ਤੂੰ ਉਸ ਦਾ ਚਿੰਤਨ ਕਰ। ਚਿੰਤਾ ਕਰਕੇ ਉਹ ਤੇਰੇ ਨਾਲ ਜੁੜਿਆ ਹੋਇਆ ਹੈ, ਚਿੰਤਨ ਕਰਕੇ ਤੂੰ ਉਸ ਦੇ ਨਾਲ ਜੁੜ ਜਾ। ਨਾ ਕਰ ਚਿੰਤ, ਚਿੰਤਾ ਹੈ ਕਰਤੇ, ਸੋ ਕਰਤਾ ਚਿੰਤਾ ਕਰੇ, ਜਿਨ ਉਪਾਇਆ ਜਗ। ਬਦਕਿਸਮਤ ਹੈ ਉਹ ਬੰਦਾ ਜਿਹੜਾ ਕਹੇ, ਰੱਬ ਤੂੰ ਇੱਕ ਪਾਸੇ ਹੋ, ਮੈਂ ਆਪਣੀ ਚਿੰਤਾ ਆਪ ਕਰਾਂਗਾ। ਧੱਕੇ ਖਾਏਗਾ, ਦੁਖੀ ਹੋਏਗਾ। ਸ਼ੇਖ ਸਾਦੀ ਕਹਿੰਦੇ ਨੇ, ਗਮੇ ਰੋਜ਼ੀ ਮਖੁਰ, ਰਿਜ਼ਕ ਦਾ ਗਮ ਨਾ ਕਰ। ਗਮੇ ਰੋਜ਼ੀ ਮਖੁਰ ਮਜ਼ਨ ਔਰਾ ਕੇ ਦਫ਼ਤਰ ਰਾ, ਕਿ ਪੇਸ਼ੇ ਅਜ਼ ਤਿਫਲ ਏਜ਼ਦ, ਕਲ ਕੁਨਦ ਪਸਤਾਨੇ ਮਾਦਰ ਰਾ। ਤੈਨੂੰ ਸਮਝ ਕਿਉਂ ਨਹੀਂ ਆ ਰਹੀ ਕਿ ਮਾਂ ਦੇ ਅਸਤਣਾਂ ਦੇ ਵਿੱਚ ਦੁੱਧ ਪਹਿਲੇ ਬਣ ਗਿਆ ਸੀ, ਤੇਰਾ ਜਨਮ ਬਾਅਦ ਦੇ ਚ ਹੋਇਆ ਸੀ। ਰਿਜ਼ਕ ਪਹਿਲੇ, ਤੇਰਾ ਜਨਮ ਬਾਅਦ ਦੇ ਚ ਹੋਇਆ। ਕਿ ਪੇਸ਼ੇ ਅਜ਼ ਤਿਫਲ ਏਜ਼ਦ, ਤਿਫਲ ਕਹਿੰਦੇ ਨੇ ਬੱਚੇ ਨੂੰ, ਕਿ ਪੇਸ਼ੇ ਅਜ਼ ਤਿਫਲ ਏਜ਼ਦ ਕਲ ਕੁਨਦ ਪਸਤਾਨੇ ਮਾਦਰ ਰਾ। ਮਾਂ ਦੇ ਅਸਤਣਾਂ ਦੇ ਵਿੱਚ ਦੁੱਧ ਪਹਿਲੇ ਬਣ ਗਿਆ, ਤੇਰਾ ਜਨਮ ਬਾਅਦ ਦੇ ਚ ਹੋਇਆ। ਤੋ ਰਿਜ਼ਕ ਤੇ ਪਹਿਲੇ, ਜਨਮ ਬਾਅਦ ਦੇ ਚ। ਐਸਾ ਕੋਈ ਜੀਵ ਨਹੀਂ ਜਿਹਦਾ ਰਿਜ਼ਕ ਮੌਜੂਦ ਨਹੀਂ। ਪਰ ਜਿੱਥੇ ਰਿਜ਼ਕ ਹੈ ਉੱਥੇ ਜਾਣਾ ਪਏਗਾ, ਔਰ ਜਿੱਥੇ ਰਿਜ਼ਕ ਹੈ ਉਹਨੂੰ ਲੱਭਣਾ ਵੀ ਪਏਗਾ, ਕਮਾਉਣਾ ਵੀ ਪਏਗਾ। ਇਹ ਵੀ ਮੈਂ ਅਰਜ਼ ਕਰ ਦਿਆਂ, ਪ੍ਰਭੂ ਨੇ ਇਸ ਤਰ੍ਹਾਂ ਦਾ ਨਿਯਮ ਬਣਾ ਦਿੱਤਾ ਹੈ, ਈਸ਼ਵਰ ਨੇ ਇਹ ਨਿਯਮ ਬਣਾ ਦਿੱਤਾ ਹੈ, ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਇਹ। ਸਨਾਤਨ ਮਤ ਤਿੰਨ ਦੇਵਤੇ ਮੰਨਦੀ ਹੈ, ਬ੍ਰਹਮਾ, ਵਿਸ਼ਨ, ਮਹੇਸ਼।
ਔਰ ਸਨਾਤਨ ਮਤ ਦੀ ਇਹ ਵਿਚਾਰਧਾਰਾ, ਬ੍ਰਹਮਾ ਨੇ ਸੰਸਾਰ ਬਣਾਇਆ ਔਰ ਵਿਸ਼ਨੂੰ ਉਸ ਦੀ ਪਾਲਣਾ ਕਰਦਾ ਹੈ, ਸ਼ੰਕਰ ਪਰਲੇ ਕਰ ਦਿੰਦਾ ਹੈ, ਨਾਸ ਕਰ ਦਿੰਦਾ ਹੈ। ਵਿਆਪਕ ਪੱਧਰ ਤੇ ਦੋ ਦੇਵਤਿਆਂ ਦੀ ਪੂਜਾ ਹੈ ਭਾਰਤ ਦੇ, ਸਾਰੀ ਦੁਨੀਆ 'ਚ, ਵਿਸ਼ਨੂੰ ਦੀ ਹੈ ਤੇ ਸ਼ਿਵ ਜੀ ਦੀ ਹੈ, ਬ੍ਰਹਮੇ ਦੀ ਨਹੀਂ ਹੈ। ਸਾਰੇ ਹਿੰਦੁਸਤਾਨ ਦੇ ਵਿੱਚ ਦੋ ਛੋਟੇ ਛੋਟੇ ਮੰਦਰ ਹੈਗੇ ਨੇ ਬ੍ਰਹਮੇ ਦੇ, ਵਿਆਪਕ ਤੌਰ ਤੇ ਮੰਦਰ ਵਿਸ਼ਨੂੰ ਦੇ ਨੇ, ਸ਼ਿਵ ਜੀ ਦੇ ਨੇ, ਗਲੀ ਗਲੀ ਦੇ ਵਿੱਚ। 24 ਅਵਤਾਰ ਵੀ ਉਹ ਵਿਸ਼ਨੂੰ ਦੇ ਮੰਨਦੇ ਨੇ, ਰਾਮ ਤੇ ਕ੍ਰਿਸ਼ਨ ਨੂੰ ਵੀ ਵਿਸ਼ਨੂੰ ਦਾ ਅਵਤਾਰ ਮੰਨਦੇ ਨੇ। ਇਹਨਾਂ ਦੋਹਾਂ ਦੀ ਪੂਜਾ, ਉਸ ਤੀਜੇ ਦੀ ਕਿਉਂ ਨਹੀਂ? ਉਸਨੇ ਸੰਸਾਰ ਬਣਾਇਆ, ਵਿਸ਼ਨੂੰ ਪਾਲਣਾ ਕਰਦਾ ਹੈ, ਸ਼ੰਕਰ ਨਾਸ਼ ਕਰਦਾ ਹੈ। ਇਸ ਮਨੋਵਿਗਿਆਨ ਨੂੰ ਬੜੇ ਧਿਆਨ ਨਾਲ ਸੁਣਨਾ। ਮਨੁੱਖ ਦੋ ਕਾਰਨਾਂ ਕਰਕੇ ਕਿਸੇ ਦੇ ਅੱਗੋਂ ਝੁਕ ਸਕਦਾ ਹੈ, ਜਾਂ ਤੇ ਭੈ ਦਾ ਮਾਰਿਆ ਹੋਇਆ ਜਾਂ ਲੋਭ ਦਾ ਮਾਰਿਆ ਹੋਇਆ। ਇਸ ਤੋਂ ਕੁਝ ਮਿਲ ਸਕਦਾ ਹੈ, ਇਸ ਵਾਸਤੇ ਝੁਕ ਰਿਹਾ ਹੈ। ਇਹ ਕੁਝ ਖੋ ਸਕਦਾ ਹੈ, ਇਸ ਕਰਕੇ ਝੁਕ ਸਕਦਾ ਹੈ। ਜਾਂ ਤੇ ਮਨੁੱਖ ਡਰ ਕਰਕੇ ਝੁਕਦਾ ਹੈ ਜਾਂ ਲੋਭ ਕਰਕੇ ਝੁਕਦਾ ਹੈ। ਦੋ ਹੀ ਕਾਰਨ ਨੇ। ਵਿਸ਼ਨੂੰ ਦੀ ਪੂਜਾ ਇਸ ਵਾਸਤੇ, ਉਹਦੇ ਨਾਲ ਲਕਸ਼ਮੀ ਹੈ, ਦੌਲਤ ਹੈ, ਉਹਦੇ ਅੱਗੋਂ ਝੁਕਦੇ ਨੇ, ਉਹਦੇ ਅੱਗੋਂ ਆਰਾਧਨਾ ਕਰਦੇ ਨੇ, ਹੇ ਵਿਸ਼ਨੂੰ ਤੂੰ ਰੋਜ਼ ਸਾਡੇ ਘਰ ਆ, ਤੂੰ ਆਵੇਂਗਾ ਤੇ ਲਕਸ਼ਮੀ ਆਵੇਗੀ, ਦੌਲਤ ਆਵੇਗੀ। ਵਿਸ਼ਨੂੰ ਦੀ ਪੂਜਾ ਹੈ। ਤੇ ਸ਼ਿਵਜੀ ਦੇ ਗਲੇ ਦੇ ਵਿੱਚ ਫਨੀਅਰ ਨਾਗ ਨੇ, ਸੱਪ। ਉਹ ਜਿਹਦੇ ਘਰ ਦੇ ਵਿੱਚ ਜਾਂਦਾ, ਉਹਦਾ ਸੱਪ ਡੰਗ ਮਾਰ ਲੈਂਦਾ, ਉਸ ਬੰਦੇ ਨੂੰ ਲੈ ਆਉਂਦਾ, ਪਰਲੇ ਕਰ ਦਿੰਦਾ। ਤੇ ਸ਼ਿਵਜੀ ਦੀ ਪੂਜਾ ਇੱਕ ਇਸ ਵਾਸਤੇ ਹੈ, ਹੇ ਬਾਬਾ ਸ਼ਿਵਜੀ ਤੂੰ ਸਾਡੇ ਤੇ ਰਹਿਮਤ ਕਰੀਂ, ਸਾਡਾ ਘਰ ਛੱਡ ਦੇਈਂ, ਅੱਗੇ ਜਾਈਂ, ਅੱਗੇ ਜਾਈਂ। ਇੱਕ ਦੀ ਪੂਜਾ ਡਰ ਕਰਕੇ, ਇੱਕ ਦੀ ਪੂਜਾ ਲੋਭ ਕਰਕੇ।